ਪਟਿਆਲਾ ਤੋਂ ਆਮ ਆਦਮੀ ਪਾਰਟੀ ਦੀ ਟਿਕਟ ਤੇ ਮੈਂਬਰ ਪਾਰਲੀਮੈਂਟ ਬਣੇ ਡਾਕਟਰ ਧਰਮਵੀਰ ਗਾਂਧੀ ਨੇ ਤੇਈ ਅਗਸਤ ਨੂੰ ਚੰਡੀਗੜ੍ਹ ਪ੍ਰੈਸ ਕਲੱਬ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕਰਕੇ ਇੱਕ ਨਵਾਂ ਰਾਜਸੀ ਫਰੰਟ ਬਣਾਉਣ ਦਾ ਐਲਾਨ ਕੀਤਾ। ਇਸ ਕਾਨਫਰੰਸ ਨੂੰ ਤੇ ਉੱਥੇ ਡਾਕਟਰ ਧਰਮਵੀਰ ਗਾਂਧੀ ਵੱਲੋਂ ਪੇਸ਼ ਕੀਤੇ ਗਏ ਵਿਚਾਰਾਂ ਨੂੰ ਮੀਡੀਆ 'ਚ ਕਾਫੀ ਜਗ੍ਹਾ ਮਿਲੀ ਹੈ। ਉਸ ਮੀਡੀਆ 'ਚ ਜਾਂ ਉਸ ਕਾਨਫਰੰਸ 'ਚ ਗੱਲਬਾਤ ਕਰਦਿਆਂ ਉਹਨੇ ਜਿਹੜੀ ਸਭ ਤੋਂ ਮਹੱਤਵਪੂਰਨ ਗੱਲ ਕਹੀ ਸ਼ੁਰੂ ਦੇ ਵਿੱਚ ਹੀ ਕਿ ਜ਼ਿੰਦਗੀ ਦੇ ਚਾਲੀ ਸਾਲਾਂ ਦੇ ਤਜਰਬੇ 'ਚੋਂ ਤੁਰ ਫਿਰ ਕੇ ਇਨਕਲਾਬੀ ਕੰਮ ਕਰਦਿਆਂ ਮੈਨੂੰ ਇਹ ਪਤਾ ਲੱਗਿਆ ਕਿ ਜਿਹੜਾ ਭਾਰਤ ਹੈ ਉਹ ਬਹੁ ਕੌਮੀ ਦੇਸ਼ ਹੈ, ਬਹੁਤ ਸੱਭਿਆਚਾਰੀ ਹੈ, ਬਹੁਤ ਧਰਮੀ ਹੈ। ਇੱਥੇ ਇੱਕ ਸੱਭਿਅਤਾ ਨਹੀਂ, ਇੱਥੇ ਕਈ ਸੱਭਿਅਤਾਵਾਂ ਨੇ। ਤੇ ਇਹਦੇ ਪ੍ਰਮਾਣ ਵਜੋਂ ਉਹਨਾਂ ਨੇ ਕਿਹਾ ਕਿ ਜਿਹੜੀ ਲੋਕ ਸਭਾ ਹੈ ਉਹਦੇ ਵਿੱਚ ਇੱਕ ਪਾਸੇ ਸਰਦਾਰ ਤੇ ਉਹਦੇ ਨਾਲ ਹੀ ਰਾਜਸਥਾਨ ਦੇ ਪੱਗਾਂ ਵਾਲੇ, ਉੱਤਰ ਪੂਰਬ ਤੋਂ ਮੰਗੋਲ ਰੇਸ ਦੇ ਲੋਕ ਤੇ ਦੱਖਣ ਤੋਂ ਧੋਤੀਆਂ ਪਾ ਕੇ ਪਹੁੰਚੇ ਮਦਰਾਸ ਤੋਂ ਜਾਂ ਹੋਰ ਥਾਵਾਂ ਤੋਂ ਉਹ ਲੋਕ ਵੀ ਤੁਹਾਨੂੰ ਇੱਕੋ ਮੌਕੇ ਮਿਲਣਗੇ। ਉਹਦਾ ਕਹਿਣ ਦਾ ਇਹ ਭਾਵ ਸੀ ਕਿ ਇਹ ਵੱਖੋ ਵੱਖਰੇ ਰੰਗਾਂ, ਧਰਮਾਂ, ਜਾਤਾਂ, ਸੱਭਿਅਤਾਵਾਂ ਵਾਲੇ ਲੋਕ ਇੱਕਮੁੱਠ ਹੋ ਕੇ ਭਾਰਤ ਵਿੱਚ ਰਹਿ ਰਹੇ ਹਨ ਤੇ ਉਸ ਏਕਤਾ ਦਾ ਜਿਹੜਾ ਪ੍ਰਤੀਕ ਹੈ, ਸਿੰਬਲ ਹੈ, ਉਹ ਪਾਰਲੀਮੈਂਟ ਹੈ, ਜਿੱਥੋਂ ਉਹ ਏਕਤਾ ਝਲਕਦੀ ਹੈ, ਦੇਖੀ ਜਾ ਸਕਦੀ ਹੈ। ਵੰਨ ਸੁਵੰਨਤਾ ਵੀ ਦਿਸਦੀ ਹੈ ਤੇ ਏਕਤਾ ਵੀ। ਇਹਦੇ ਵਿੱਚੋਂ ਮੇਰਾ ਜਿਹੜਾ ਸਭ ਤੋਂ ਮਹੱਤਵਪੂਰਨ ਸਵਾਲ ਇੱਕ ਖੜਾ ਹੁੰਦਾ ਹੈ ਕਿ ਇੰਨੀ ਗੱਲ ਕਹਿ ਦੇਣੀ ਕਿ ਭਾਰਤ ਦੇ ਵਿੱਚ ਵੱਖ-ਵੱਖ ਧਰਮਾਂ ਦੇ, ਵੱਖ-ਵੱਖ ਸੱਭਿਆਚਾਰਾਂ ਦੇ, ਵੱਖ-ਵੱਖ ਭਾਸ਼ਾਵਾਂ ਬੋਲਣ ਵਾਲੇ ਤੇ ਵੱਖ-ਵੱਖ ਨਸਲੀ ਕਿਸਮ ਦੇ ਲੋਕ ਰਹਿੰਦੇ ਨੇ, ਇੰਨੀ ਗੱਲ ਕਹਿਣ ਵਾਸਤੇ ਚਾਲੀ ਸਾਲਾਂ ਦਾ ਤਜਰਬਾ ਕਮਾਉਣ ਦੀ ਬਹੁਤੀ ਲੋੜ ਨਹੀਂ ਸੀ, ਕਿਉਂਕਿ ਇਹ ਗੱਲ ਤਾਂ ਮੇਰਾ ਖਿਆਲ ਹੈ ਕਿ ਹਿੰਦੁਸਤਾਨ ਦਾ ਕੋਈ ਵੀ ਲੀਡਰ ਇਸ ਇੰਨੀ ਕੁ ਗੱਲ ਤੋਂ ਮੁਨਕਰ ਨਹੀਂ ਹੁੰਦਾ। ਇਹ ਗੱਲ ਮੋਦੀ ਵੀ ਕਹਿੰਦਾ, ਇਹ ਗੱਲ ਰਾਹੁਲ ਗਾਂਧੀ ਵੀ ਕਹਿੰਦਾ, ਇਹ ਗੱਲ ਕੇਜਰੀਵਾਲ ਵੀ ਕਹਿੰਦਾ ਤੇ ਇਹੀ ਗੱਲ ਧਰਮਵੀਰ ਗਾਂਧੀ ਨੇ ਕਹੀ ਹੈ। ਇਸ ਤੋਂ ਇੰਨੀ ਗੱਲ ਆਪਦੇ ਆਪ 'ਚ ਸੱਚੀ ਹੈ। ਵੰਨ ਸੁਵੰਨਤਾ ਦੀ ਗੱਲ ਭਾਰਤ ਦੀ ਇਹ ਆਪਦੇ ਆਪ 'ਚ ਇੱਕ ਸੱਚਾਈ ਹੈ, ਪਰ ਇਹ ਪੂਰਨ ਸੱਚਾਈ ਨਹੀਂ, ਇਹ ਅਧੂਰਾ ਸੱਚ ਹੈ ਤੇ ਅਧੂਰਾ ਸੱਚ ਕਈ ਵਾਰ ਪੂਰੇ ਝੂਠ ਨਾਲੋਂ ਵੀ ਵੱਧ ਖਤਰਨਾਕ ਹੁੰਦਾ ਹੈ। ਪੂਰਾ ਸੱਚ ਕੀ ਹੈ ਜਿਹਨੂੰ ਕਹਿਣ ਤੋਂ ਮੋਦੀ ਵੀ ਟਲਦਾ ਹੈ, ਰਾਹੁਲ ਵੀ ਟਲਦਾ ਹੈ, ਕੇਜਰੀਵਾਲ ਵੀ ਭੱਜਦਾ ਹੈ ਤੇ ਧਰਮ ਗਾਂਧੀ ਵੀ। ਪੂਰਾ ਸੱਚ ਇਹ ਹੈ ਕਿ ਇਹ ਜਿਹੜੀ ਵੰਨ ਸੁਵੰਨਤਾ ਹੈ ਇਹ ਬਰਾਬਰੀ ਤੇ ਆਧਾਰਿਤ ਨਹੀਂ।
ਇਹ ਹਾਇਰਾਰਕੀਕਲ ਹੈ, ਦਰਜਾ ਬਦਰਜੀ ਹੈ ਇੱਥੇ। ਇੱਥੇ ਸਾਰਿਆਂ ਨੂੰ ਬਰਾਬਰ ਦਾ ਦਰਜਾ ਨਹੀਂ। ਜਦੋਂ ਅਸੀਂ ਇਹ ਕਹਿੰਦੇ ਹਾਂ ਕਿ ਇੱਥੇ ਵੱਖ-ਵੱਖ ਧਰਮਾਂ ਦੇ ਲੋਕ ਰਹਿੰਦੇ ਨੇ, ਇੰਨੀ ਗੱਲ ਕਹਿਣ ਦਾ ਕੋਈ ਮੀਨਿੰਗ ਨਹੀਂ ਬਣਦਾ ਜੇ ਤੁਸੀਂ ਗਾਹਾਂ ਇਹ ਨਹੀਂ ਦੱਸਦੇ ਕਿ ਭਾਰਤ ਅੰਦਰ ਉਹਨਾਂ ਦੀ ਹੈਸੀਅਤ ਬਰਾਬਰ ਹੈ ਜਾਂ ਨਾ ਬਰਾਬਰ ਹੈ। ਜੇ ਤੁਸੀਂ ਇਹ ਕਹਿੰਦੇ ਹੋ ਕਿ ਇੱਥੇ ਵੱਖ-ਵੱਖ ਸੱਭਿਅਤਾਵਾਂ ਵਾਲੇ ਲੋਕ ਨੇ ਤੇ ਇਹ ਨਹੀਂ ਦੱਸਦੇ ਕਿ ਇੱਥੇ ਕਿਹੜੀ ਸੱਭਿਅਤਾ ਭਾਰੂ ਆ ਦੂਜਿਆਂ ਦੇ ਉੱਤੇ ਤੇ ਕਿਹੜੀ ਸੱਭਿਅਤਾ ਵੱਲੋਂ ਦੂਜੀਆਂ ਸੱਭਿਅਤਾਵਾਂ ਨੂੰ ਖਤਮ ਕਰਕੇ ਆਪਣੇ ਵਿੱਚ ਜਜ਼ਬ ਕਰ ਲੈਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਤਾਂ ਸਿਰਫ ਇੰਨੀ ਗੱਲ ਕਹਿ ਦੇਣੀ ਕਿ ਵੱਖ-ਵੱਖ ਸੱਭਿਅਤਾਵਾਂ ਦੇ ਲੋਕ ਇੱਥੇ ਰਹਿੰਦੇ ਨੇ, ਉਹਦਾ ਕੋਈ ਵੀ ਮੀਨਿੰਗ ਨਹੀਂ ਬਣਦਾ। ਸੋ ਧਰਮਵੀਰ ਗਾਂਧੀ ਨੇ ਇਸ ਗੱਲ ਬਾਰੇ ਕਿ ਜਿਹੜੇ ਇੱਥੇ ਵੱਖ-ਵੱਖ ਧਰਮਾਂ ਦੇ, ਵੱਖ-ਵੱਖ ਸੱਭਿਆਚਾਰਾਂ ਦੇ, ਵੱਖ-ਵੱਖ ਕੌਮੀਅਤਾਂ ਦੇ ਤੇ ਵੱਖ-ਵੱਖ ਨਸਲਾਂ ਦੇ ਲੋਕ ਰਹਿੰਦੇ ਨੇ, ਉਹਨਾਂ ਦਾ ਆਪਸ ਵਿੱਚ ਹੀ ਰਿਸ਼ਤਾ ਕੀ ਹੈ, ਉਸ ਏਕਤਾ ਦਾ ਆਧਾਰ ਕੀ ਬਰਾਬਰੀ ਹੈ ਜਾਂ ਦਾਬਾ ਤੇ ਜ਼ਬਰ ਹੈ। ਸੋ ਇਹ ਗੱਲ ਕਹਿਣ ਤੋਂ ਉਸ ਕਾਨਫਰੰਸ, ਪ੍ਰੈਸ ਕਾਨਫਰੰਸ ਤਾਂ ਉਹਨੇ ਬਿਲਕੁਲ ਟਾਲਾ ਵੱਟਿਆ। ਤੇ ਇਹੀ ਗੱਲ ਜਿਹੜੀ ਹੈਗੀ ਹੈ, ਨਰਿੰਦਰ ਮੋਦੀ ਹੋਵੇ ਜਾਂ ਰਾਹੁਲ ਗਾਂਧੀ ਹੋਵੇ ਜਾਂ ਕੇਜਰੀਵਾਲ ਹੋਵੇ, ਉਹ ਸੱਚਾਈ ਦਾ ਦੂਜਾ ਹਿੱਸਾ ਨਹੀਂ ਦੱਸਣਗੇ, ਨਹੀਂ ਦੱਸ ਰਹੇ। ਸੋ ਜਿਹੜੀ ਗੱਲ ਸਾਨੂੰ ਚਾਲੀ ਸਾਲਾਂ ਤੋਂ ਸੁਣਦਿਆਂ ਕੰਨ ਪੱਕ ਗਏ ਤੇ ਕੋਈ ਬੰਦਾ ਇਹ ਕਹੇ ਕਿ ਮੈਂ ਚਾਲੀ ਸਾਲਾਂ ਦੇ ਇਨਕਲਾਬੀ ਤਜਰਬੇ ਚੋਂ ਆਹ ਕੋਈ ਨਵਾਂ ਸੱਚ ਲੱਭ ਲਿਆ, ਤਾਂ ਇਹ ਗੱਲ ਕੋਈ ਬਹੁਤੀ ਇੰਪ੍ਰੈਸ ਕਰਨ ਵਾਲੀ ਨਹੀਂ ਲੱਗਦੀ, ਕਿਉਂਕਿ ਇਹ ਗੱਲਾਂ ਤਾਂ ਹੁਣ ਪੰਜਵੀਂ ਛੇਵੀਂ ਦੇ ਬੱਚਿਆਂ ਨੂੰ ਜ਼ੁਬਾਨੀ ਯਾਦ ਹੋਈਆਂ ਪਈਆਂ। ਇੰਨੀ ਵਾਰ ਉਹਨਾਂ ਨੇ ਇਹ ਝੂਠ ਟੈਲੀਵਿਜ਼ਨ ਤੋਂ, ਪਾਰਲੀਮੈਂਟ ਵਿੱਚ ਬੋਲਦਿਆਂ ਤੋਂ, ਭਾਸ਼ਣਾਂ ਤੋਂ, ਹੋਰ ਥਾਵਾਂ ਤੋਂ ਉਹ ਇੰਨਾ ਸੁਣ ਚੁੱਕੇ ਨੇ। ਸੋ ਇੱਕ ਤਾਂ ਧਰਮਵੀਰ ਗਾਂਧੀ ਨੂੰ ਨਾਲ ਮੇਰਾ ਇਹ ਸਵਾਲ ਹੈ ਕਿ ਇਹ ਇਸ ਸੱਚਾਈ ਦਾ ਜਿਹੜਾ ਦੂਜਾ ਪੱਖ ਅੱਧ ਹੈ ਉਹ ਕਿਉਂ ਨਹੀਂ ਸਾਫ਼ ਕਰ ਰਹੇ, ਤੇ ਜੇ ਉਹ ਸਾਫ਼ ਨਹੀਂ ਕਰਦੇ ਤਾਂ ਬਾਕੀਆਂ ਨਾਲੋਂ, ਮੋਦੀ ਨਾਲੋਂ, ਰਾਹੁਲ ਗਾਂਧੀ ਨਾਲੋਂ, ਕੇਜਰੀਵਾਲ ਨਾਲੋਂ ਉਹਨਾਂ ਦੀ ਰਾਜਨੀਤੀ ਵੱਖਰੀ ਕਿਵੇਂ ਹੋਊ? ਕਿਉਂਕਿ ਜਿੱਥੋਂ ਤੱਕ ਧਰਮਵੀਰ ਗਾਂਧੀ ਦੀ ਜਾਤੀ ਜੀਵਨ ਦੇ ਵਿੱਚ ਉਹਦੀ ਇਮਾਨਦਾਰੀ ਤੇ ਸਮਰਪਣ ਦੀ ਭਾਵਨਾ ਬਾਰੇ ਕੋਈ ਵੀ ਕਿੰਤੂ ਨਹੀਂ ਕੀਤਾ ਜਾ ਸਕਦਾ, ਪਰ ਜਦੋਂ ਕੋਈ ਬੰਦਾ ਰਾਜਨੀਤਿਕ ਖੇਤਰ ਦੇ ਵਿੱਚ ਸਰਗਰਮ ਹੁੰਦਾ ਹੈ ਤਾਂ ਇਕੱਲੀ ਉਹਦੀ ਇਮਾਨਦਾਰੀ ਅਹਿਮ ਨਹੀਂ ਰਹਿ ਜਾਂਦੀ, ਉਹਦੇ ਚ ਉਹਦਾ ਜਿਹੜਾ ਰਾਜਸੀ ਨਜ਼ਰੀਆ, ਪੋਲੀਟੀਕਲ ਆਊਟਲੁੱਕ, ਉਹ ਬਹੁਤ ਮਹੱਤਵਪੂਰਨ ਬਣ ਜਾਂਦਾ ਹੈ। ਸੋ ਇੱਥੇ ਕੁਝ ਸਵਾਲ ਇਸ ਆਊਟਲੁੱਕ ਨੂੰ ਲੈ ਕੇ ਹੈ। ਧਰਮਵੀਰ ਗਾਂਧੀ ਨੇ ਮਤਲਬ ਇਹ ਗੱਲ ਸਾਫ਼ ਨਹੀਂ ਕੀਤੀ ਕਿਹੜਾ ਧਰਮ ਦੂਜੇ ਧਰਮਾਂ ਨੂੰ ਦਬਾ ਰਿਹਾ ਹੈ, ਕਿਉਂਕਿ ਜਿਹੜੀ ਗੱਲ ਉਹਨੇ ਚਾਲੀ ਸਾਲਾਂ 'ਚ ਨਹੀਂ ਬੁੱਝੀ, ਅਰੁੰਧਤੀ ਰਾਏ ਨੇ ਬਹੁਤ ਥੋੜ੍ਹੇ ਸਮੇਂ 'ਚ ਹੀ ਬੁੱਝ ਲਈ ਕਿ ਇੱਥੇ ਅੱਪਰ ਕਾਸਟ ਹਿੰਦੂ ਹੈ, ਜਿਹੜਾ ਬਾਕੀ ਸਮਾਜ ਦੇ ਵਰਗਾਂ ਨੂੰ, ਘੱਟ ਗਿਣਤੀਆਂ ਨੂੰ, ਦਲਿਤਾਂ ਨੂੰ, ਕਬਾਇਲੀਆਂ ਨੂੰ, ਸਾਰਿਆਂ ਉੱਤੇ ਜਿਹਨੇ ਗਲਬਾ ਪਾ ਕੇ ਰੱਖਿਆ ਹੋਇਆ ਹੈ। ਤੇ ਜਿਹੜੀ ਇੰਡੀਅਨ ਸਟੇਟ ਹੈ ਉਹ ਉਹਦਾ ਟੂਲ ਹੈ, ਉਹਦੇ ਹਿੱਤਾਂ ਦੀ ਪੂਰਤੀ ਕਰਦੀ ਹੈ, ਉਹਦੇ ਸਾਰੀਆਂ ਪਾਲਿਸੀਆਂ ਜਿੰਨੀਆਂ ਵੀ ਉਹਦੀਆਂ ਨੀਤੀਆਂ ਨੇ ਉਹ ਇਸ ਵਰਗ ਦੀ ਸੇਵਾ ਪੂਰਤੀ ਕਰਦੀਆਂ ਨੇ। ਉਹਨੇ ਕਿਹਾ upper caste Hindu corporate state. ਸੋ ਇਸ ਗੱਲ ਨੂੰ ਜਿੰਨਾ ਚਿਰ ਕੋਈ ਬੰਦਾ ਜਿਹੜੀ ਸਟੇਟ ਦੇ ਖਿਲਾਫ ਲੜਨ ਦਾ ਦਾਅਵਾ ਕਰ ਰਿਹਾ ਹੈ, ਜੇ ਉਹ ਸਟੇਟ ਦਾ ਖਾਸਾ ਨਹੀਂ ਦੱਸਦਾ, ਉਹਦਾ ਅਸਲੀ ਕਰੈਕਟਰ ਨਹੀਂ ਦੱਸਦਾ, ਤਾਂ ਉਹਦੇ ਖਿਲਾਫ ਉਹਦੀ ਲੜਾਈ ਕੋਈ ਬਹੁਤੇ ਮੀਨਿੰਗਫੁਲ ਨਹੀਂ ਬਣ ਸਕਦੀ, ਕੋਈ ਚੋਂ ਕੋਈ ਸਾਰਥਕ ਸਿੱਟੇ ਨਹੀਂ ਨਿਕਲ ਸਕਦੇ। ਹੁਣ ਅਗਲੀ ਗੱਲ ਇੱਕ ਹੋਰ ਮਹੱਤਵਪੂਰਨ ਖੜੀ ਹੁੰਦੀ ਹੈ। ਉਹਨੇ ਇਹ ਕਿਹਾ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਉਹਦੇ ਵਿੱਚ ਦਿੱਲੀ ਵਾਲੇ ਪੰਜਾਬ ਦੇ ਉੱਤੇ ਸੂਬੇਦਾਰੀ ਚਲਾ ਰਹੇ ਨੇ ਆਪਦੀ। ਇਹ ਫੈਕਟ ਹੈ, ਇਹਦੇ ਬਾਰੇ ਮੇਰੇ ਖਿਆਲ ਕੋਈ ਵੀ ਦੋ ਰਾਵਾਂ ਨਹੀਂ ਹੋਣੀਆਂ। ਕੇਜਰੀਵਾਲ ਦੀ ਸ਼ਖਸੀਅਤ, ਉਹਦੀ ਸੋਚ, ਉਹਦਾ ਸਾਰਾ ਜਿਹੜਾ ਅਮਲ ਹੈ, ਮੈਂ ਬਹੁਤ ਚਿਰ ਪਹਿਲਾਂ ਜਦੋਂ ਉਹਨੇ ਜੋਗਿੰਦਰ ਜਾਪ ਤੇ ਜੋਗਿੰਦਰ ਜਾਦਵ ਤੇ ਪ੍ਰਸ਼ਾਂਤ ਭੂਸ਼ਣ ਨੂੰ ਜਿਸ ਤਰੀਕੇ ਨਾਲ ਪਾਰਟੀ ਚੋਂ ਕੱਢਿਆ ਸੀ, ਉਦੋਂ ਹੀ ਸਿੱਖ ਸਿਆਸਤ ਤੇ ਇੱਕ ਗੱਲਬਾਤ ਦੌਰਾਨ ਇਹ ਗੱਲ ਸਪਸ਼ਟ ਕਰ ਦਿੱਤੀ ਸੀ ਕਿ ਉਹਦੀ ਜਿਹੜੀ ਸਾਰੀ ਸੋਚ ਹੈ, ਉਹਦੀ ਮਾਨਸਿਕਤਾ ਹੈ, ਉਹ ਨਾਜ਼ੀਵਾਦੀ ਜਾਂ ਫਾਸਿਸਟ ਹੈ। ਸੋ ਇਸ ਗੱਲ ਬਾਰੇ ਕੋਈ ਰੌਲਾ ਨਹੀਂ ਕਿ ਜਿਸ ਢੰਗ ਨਾਲ ਉਹ ਪਾਰਟੀ ਨੂੰ ਚਲਾ ਰਹੇ ਨੇ, ਉਹ ਕੋਈ ਪਾਰਟੀ ਨਹੀਂ ਰਹਿ ਗਈ, ਉਹ ਇੱਕ ਕੇਜਰੀਵਾਲ ਸੈਨਾ ਬਣ ਗਈ। ਤੇ ਇਹ ਵੀ ਠੀਕ ਹੈ ਕਿ ਉਹ ਪੰਜਾਬ ਦੇ ਉੱਤੇ ਦਿੱਲੀ ਤੋਂ ਆਪਦਾ ਕੰਟਰੋਲ ਸਥਾਪਿਤ ਕਰਨਾ ਚਾਹੁੰਦੇ ਨੇ, ਜਿਹੜੀ ਗੱਲ ਦਾ ਡਾਕਟਰ ਧਰਮਵੀਰ ਗਾਂਧੀ ਤੇ ਪੰਜਾਬ ਦੇ ਹੋਰ ਬਹੁਤ ਸਾਰੇ ਵਲੰਟੀਅਰ ਜਿਹੜੇ ਆਪ ਚੋਂ ਨਿਕਲ ਕੇ ਇਕੱਠੇ ਹੋ ਰਹੇ ਨੇ, ਉਹ ਇਸ ਗੱਲ ਦਾ ਵਿਰੋਧ ਕਰਦੇ ਨੇ। ਹੁਣ ਇੱਥੇ ਇੱਕ ਗੱਲ ਦਾ, ਇੱਕ ਸਵਾਲ ਦਾ ਜਵਾਬ ਉਹਨਾਂ ਨੂੰ ਦੇਣਾ ਪਊ ਕਿ ਉਹ ਪੰਜਾਬ ਉੱਤੇ ਦਿੱਲੀ ਦੀ ਸੂਬੇਦਾਰੀ ਤੋਂ ਔਖੇ ਕਿਉਂ ਨੇ, ਕੀ ਇਤਰਾਜ਼ ਹੈ ਉਹਨਾਂ ਨੂੰ? ਕਿਉਂਕਿ ਇਹਦੇ ਵਿੱਚ ਦੋ ਕਿਸਮ ਦੇ ਪਹੁੰਚ ਹੋ ਸਕਦੀ ਹੈ। ਇੱਕ ਤਾਂ ਇਹ ਕਿ ਕਿਸੇ ਇਲਾਕੇ ਦੇ ਜਾਂ ਕਿਸੇ ਵਰਗ ਜਾਂ ਕਿਸੇ ਭਾਈਚਾਰੇ ਦੇ ਲੋਕ ਇਹ ਕਹਿਣ ਵੀ ਇਹ ਇਲਾਕਾ ਸਾਡਾ, ਇਸ ਇਲਾਕੇ 'ਚ ਜੋ ਵੀ ਫੈਸਲੇ ਹੋਣਗੇ ਉਹ ਅਸੀਂ ਕਰਨੇ ਨੇ, ਅਸੀਂ ਬਾਹਰੋਂ ਕਿਸੇ ਦੇ ਫੈਸਲੇ ਸਾਡੇ ਤੇ ਜੇ ਥੋਪੇ ਜਾਂਦੇ ਨੇ ਉਹ ਸਾਨੂੰ ਕਬੂਲ ਨਹੀਂ। ਇਹ ਗੱਲ ਕਹਿਣ ਪਿੱਛੇ ਦੋ ਕਿਸਮ ਦੀ ਪਹੁੰਚ ਹੋ ਸਕਦੀ ਹੈ। ਇੱਕ ਤਾਂ ਇਹ ਗੱਲਾਂ ਬਿਲਕੁਲ ਹੀ ਸੌੜੇ ਨਜ਼ਰੀਏ ਨਾਲ ਵੀ ਕਹੀਆਂ ਜਾ ਸਕਦੀਆਂ, ਜਿਵੇਂ ਅੱਜ ਕੱਲ੍ਹ ਸੁਖਬੀਰ ਬਾਦਲ ਜਾਂ ਜਿਸ ਕਿਸਮ ਦਾ ਉਹਨੇ ਅੱਜ ਅਕਾਲੀ ਦਲ ਨੂੰ ਬਣਾਤਾ, ਉਹ ਵੀ ਇਹ ਗੱਲ ਕਹਿ ਰਹੇ ਨੇ ਕਿ ਅਸੀਂ ਪੰਜਾਬ ਦੇ ਉੱਤੇ ਇਹ ਜਿਹੜੇ ਦਿੱਲੀ ਵਾਲੇ ਨੇ ਉਹਨਾਂ ਦੀ ਜਿਹੜਾ ਗਲਬਾ ਹੈ ਉਹ ਸਹਿਣ ਨਹੀਂ ਕਰ ਸਕਦੇ। ਇਹ ਗੱਲ ਕਹਿਣ ਪਿੱਛੇ ਉਹਨਾਂ ਦਾ ਕੋਈ ਬਹੁਤ ਵੱਡਾ ਵਿਜ਼ਨ ਨਹੀਂ, ਉਹਨਾਂ ਦੇ ਕੋਈ ਅਜਿਹੇ ਆਦਰਸ਼ ਨਹੀਂ, ਉਹਨਾਂ ਨੂੰ ਸਿਰਫ ਇਹ ਹੈ ਵੀ ਇੱਥੇ ਅਸੀਂ ਰਾਜ ਕਰਨਾ ਹੈ। ਉਹਨਾਂ ਨੇ ਸਿਰਫ ਰਾਜ ਕਰਨ ਦੀ ਭਾਵਨਾ ਚੋਂ, ਇੱਕ ਸਵਾਰਥ ਚੋਂ, ਬੜੇ ਸੌੜੇ ਸਵਾਰਥ ਚੋਂ ਇਹ ਗੱਲ ਕਹਿ ਰਹੇ ਨੇ, ਜਿਹੜੀ ਗੱਲ ਠੀਕ ਹੈ।
ਪਰ ਇਸ ਦੀ ਉਲਟ ਇੱਕ ਨਜ਼ਰੀਆ ਇਹ ਹੋ ਸਕਦਾ ਹੈ ਕਿ ਕਿਸੇ ਇਲਾਕੇ ਜਾਂ ਕਿਸੇ ਭਾਈਚਾਰੇ ਦੀਆਂ ਦੇ ਆਪਦੇ ਕੁਝ ਇੰਨੇ ਚੈਰਿਸ਼ਡ ਆਈਡੀਅਲਸ, ਜਿਹਨੂੰ ਕਹੋ ਵੀ ਜਾਨ ਤੋਂ ਪਿਆਰੇ, ਉਹਦੇ ਕੁਝ ਆਦਰਸ਼ ਹੁੰਦੇ ਨੇ, ਉਹਦੀਆਂ ਕੁਝ ਕਦਰਾਂ ਕੀਮਤਾਂ ਹੁੰਦੀਆਂ ਨੇ, ਤੇ ਇਤਿਹਾਸ 'ਚ ਉਹਨਾਂ ਨੂੰ ਲਾਗੂ ਕਰਨ ਵਾਸਤੇ ਜਾਂ ਉਹਨਾਂ ਤੋਂ ਪ੍ਰੇਰਿਤ ਹੋ ਕੇ ਉਹਨਾਂ ਨੇ ਇੱਕ ਇਤਿਹਾਸ ਰਚਿਆ ਹੁੰਦਾ ਹੈ, ਕੁਝ ਰਵਾਇਤਾਂ ਰਚੀਆਂ ਸਥਾਪਿਤ ਕੀਤੀਆਂ ਹੁੰਦੀਆਂ। ਉਹਨਾਂ ਦੀ ਕਹਿਣ ਦਾ ਆਧਾਰ ਇਹ ਹੁੰਦਾ ਕਿ ਅਸੀਂ ਆਪਣੇ ਉਹਨਾਂ ਦਿਲ ਨਾਲ ਦਿਲ ਤੋਂ ਪਿਆਰੇ ਜਿਹੜੇ ਸਾਡੇ ਆਦਰਸ਼ ਹੈ, ਸਾਡੀਆਂ ਕਦਰਾਂ ਕੀਮਤਾਂ, ਸਾਡੀਆਂ ਰਵਾਇਤਾਂ, ਉਹਨਾਂ ਦੀ ਰਾਖੀ ਅਸੀਂ ਕਰ ਸਕਦੇ ਹਾਂ ਤੇ ਅਸੀਂ ਕਰਾਂਗੇ ਤਾਂ ਕਿ ਅਸੀਂ ਮਾਨਵਤਾ ਦੀ ਸੇਵਾ ਕਰ ਸਕੀਏ। ਇਹ ਇਹ ਇੱਕ ਵਿਸ਼ਾਲ ਕਹਿ ਲਓ ਜਾਂ ਮਾਨਵਵਾਦੀ ਨਜ਼ਰੀਆ ਹੈ। ਹੁਣ ਜਿੱਥੋਂ ਤੱਕ ਤਾਂ ਦਿੱਲੀ ਦੇ ਸੂਬੇਦਾਰਾਂ ਦੀ ਗੱਲ ਹੈ, ਆਪ ਦੇ ਵਿੱਚ ਉਸ ਤੱਥ ਬਾਰੇ ਕੋਈ ਰੌਲਾ ਨਹੀਂ, ਪਰ ਜਿਸ ਪੈਂਤੜੇ ਤੋਂ ਵਿਰੋਧ ਹੋ ਰਿਹਾ ਹੈ ਉਹ ਪੈਂਤੜਾ ਸੁਖਬੀਰ ਦੇ ਪੈਂਤੜੇ ਨਾਲੋਂ ਬਹੁਤਾ ਵੱਖਰਾ ਨਹੀਂ। ਸੋ ਇਸ ਕਰਕੇ ਮਤਲਬ ਧਰਮਵੀਰ ਗਾਂਧੀ ਨੂੰ ਇਹ ਗੱਲ ਡਿਫਾਈਨ ਕਰਨੀ ਪਊ ਜਾਂ ਕਹਿਣੀ ਪਊ ਕਿ ਪੰਜਾਬ ਜਿਹੜੀ ਗੱਲ ਕਰਦਾ ਉਹ ਉਹ ਪੰਜਾਬ ਦੀ ਗੱਲ ਕਰਦਾ ਹੈ ਕਿ ਅਸੀਂ ਪੰਜਾਬ ਦੇ ਹਿੱਤਾਂ ਦੀ, ਪੰਜਾਬੀਅਤ ਦੀ, ਪੰਜਾਬੀ ਕੌਮ ਦੀ ਉਹਦੀ ਰੱਖਿਆ ਕਰਨ ਲਈ, ਉਹਦੀ ਪਛਾਣ ਤੇ ਉਹਦੀ ਹਸਤੀ ਨੂੰ ਕਾਇਮ ਰੱਖਣ ਲਈ ਅਸੀਂ ਇਹ ਦਿੱਲੀ ਵਾਲਿਆਂ ਦੇ ਗਲਬੇ ਦੇ ਖਿਲਾਫ ਲੜ ਰਹੇ ਹਾਂ। ਹੁਣ ਉਹਨੂੰ ਇਹ ਗੱਲ ਦੱਸਣੀ ਪਊ ਕਿ ਪੰਜਾਬ ਦੇ ਜਾਂ ਪੰਜਾਬੀਆਂ ਦੇ ਬਤੌਰ ਪੰਜਾਬੀ ਕਿਹੜੇ ਸਾਂਝੇ ਆਦਰਸ਼ ਨੇ, ਕਿਹੜੀਆਂ ਅਜਿਹੀਆਂ ਕਦਰਾਂ ਕੀਮਤਾਂ ਜਿਹਦੇ ਵਾਸਤੇ ਇਤਿਹਾਸ 'ਚ ਉਹਨਾਂ ਨੇ ਬਤੌਰ ਪੰਜਾਬੀ ਵੱਡੀਆਂ ਰਵਾਇਤਾਂ ਜਾਂ ਵੱਡੇ ਕੀਰਤੀਮਾਨ ਸਿਰਜੇ ਹੋਣ। ਇਤਿਹਾਸ ਤੇ ਉਹਦੀ ਕੋਈ ਛਾਪ ਦਿਸਣੀ ਚਾਹੀਦੀ ਹੈ। ਜਦੋਂ ਪੰਜਾਬ ਦੇ ਵਿੱਚ ਪਿਛਲੇ ਦੋ ਸੌ, ਤਿੰਨ ਸੌ ਸਾਲਾਂ, ਪੰਜ ਸੌ ਸਾਲਾਂ, ਜੋ ਵੀ ਤੁਸੀਂ ਚੁੱਕ ਲਓ ਇਤਿਹਾਸ ਨੂੰ, ਵੀ ਉਹਦੇ ਵਿੱਚ ਪੰਜਾਬ ਦੇ ਲੋਕਾਂ ਨੇ ਬਤੌਰ ਪੰਜਾਬੀ ਕਿਹੋ ਜਿਹੀਆਂ ਰਵਾਇਤਾਂ ਸਥਾਪਿਤ ਕੀਤੀਆਂ। ਇੱਕ ਗੱਲ ਮੈਂ ਪਹਿਲਾਂ ਹੀ ਕਹਿ ਦੇਣੀ ਚਾਹੁੰਦਾ ਕਿ ਇਹਦੇ ਵਿੱਚ ਕਰਤਾਰ ਸਿੰਘ ਸਰਾਭਾ ਜਾਂ ਸ਼ਹੀਦ ਭਗਤ ਸਿੰਘ ਦਾ ਨਾਂ ਨਾ ਲਿਆਇਓ, ਕਿਉਂਕਿ ਸ਼ਹੀਦ ਭਗਤ ਸਿੰਘ ਬਾਰੇ ਤਾਂ ਕੋਈ ਰੌਲਾ ਹੀ ਨਹੀਂ, ਉਹਦੇ ਬਤੌਰ ਪੰਜਾਬੀ ਉਹਦੇ ਕੋਈ ਸਰੋਕਾਰ ਨਹੀਂ ਸੀ, ਨਾ ਬਤੌਰ ਸਿੱਖ ਉਹਦੇ ਸਰੋਕਾਰ ਸ਼ੁੱਧ ਰੂਪ ਦੇ ਵਿੱਚ ਨੈਸ਼ਨਲਿਸਟ ਸੀ। ਇਹ ਉਹਦੀਆਂ ਲਿਖਤਾਂ ਤੋਂ, ਉਹਦੇ ਕਾਰਨਾਮਿਆਂ ਤੋਂ ਸਾਫ਼ ਹੁੰਦਾ ਹੈ। ਕਰਤਾਰ ਸਿੰਘ ਸਰਾਭਾ ਦੇ ਬਤੌਰ ਪੰਜਾਬੀ ਕੋਈ ਸਰੋਕਾਰ ਕਿਤੇ ਵੀ ਪ੍ਰਗਟ ਨਹੀਂ ਹੁੰਦਾ। ਉਹਦੇ ਸਰੋਕਾਰ ਜਾਂ ਸਿੱਖ ਸਰੋਕਾਰ ਝਲਕਦੇ ਨੇ ਗਦਰ ਪਾਰਟੀ ਦੇ ਸਾਰੇ ਸਾਹਿਤ ਚੋਂ ਤੇ ਜਾਂ ਦੇਸ਼ ਭਗਤੀ ਦੇ। ਪਰ ਦੇਸ਼ ਭਗਤੀ ਬਾਰੇ ਵੀ ਉਹਨਾਂ ਦਾ ਨਜ਼ਰੀਆ ਉਹ ਸਿੱਖ ਜਿਹੜਾ ਆਦਰਸ਼ ਉਹਨਾਂ ਵਿੱਚੋਂ ਹੀ ਛਣਕ ਕੇ ਆਇਆ ਸੀ।
ਚਲੋ ਇਹ ਇੱਕ ਵੱਖਰਾ ਵਿਸ਼ਾ ਹੈ, ਪਰ ਸਾਨੂੰ ਮਤਲਬ ਇੱਥੇ ਇਹ ਗੱਲ ਜਿਹੜੇ ਬੰਦੇ ਨਵਾਂ ਰਾਜਸੀ ਫਰੰਟ ਬਣਾ ਰਹੇ ਨੇ ਪੰਜਾਬੀਅਤ ਦੇ ਨਾਂ ਤੇ, ਪੰਜਾਬ ਦੇ ਹਿੱਤਾਂ ਦੀ ਰੱਖਿਆ ਕਰਨ ਦੇ ਨਾਂ ਤੇ, ਇਹ ਉਹਨਾਂ ਦੀ ਇੱਕ ਰਾਜਸੀ ਜ਼ਿੰਮੇਵਾਰੀ ਤੇ ਨੈਤਿਕ ਜ਼ਿੰਮੇਵਾਰੀ ਵੀ ਬਣਦੀ ਹੈ ਕਿ ਉਹ ਪੰਜਾਬ ਦੇ ਲੋਕਾਂ ਨੂੰ ਜੇ ਉਹਨਾਂ ਨੇ ਐਡਾ ਵੱਡਾ ਦਾਅਵਾ ਕਰਨਾ ਹੈ ਤਾਂ ਉਹ ਲੋਕਾਂ ਨੂੰ ਇਹ ਗੱਲ ਦੱਸਣ ਕਿ ਆਹ ਹੈ ਪੰਜਾਬ ਦੇ ਸਾਂਝੇ ਆਦਰਸ਼ ਜਿੱਥੇ ਇੱਥੇ ਲਹੂ ਡੋਲਿਆ। ਇਹਦੇ ਉਲਟ ਜਾਂ ਇਹਦੀ ਤੁਲਨਾ 'ਚ ਸਿੱਖ ਵੀ ਇੱਕ ਆਪਦੀ ਗੱਲ ਰੱਖ ਰਹੇ ਨੇ ਕਿ ਸਾਡੇ ਗੁਰੂਆਂ ਨੇ ਸਾਨੂੰ ਇੱਕ ਅਜਿਹਾ ਜ਼ਿੰਦਗੀ ਜਿਉਣ ਦਾ ਜੀ ਢੰਗ ਦੱਸਿਆ, ਉਸ ਢੰਗ ਨੂੰ ਅਸੀਂ ਜਿਉਂ ਕੇ ਦਿਖਾਇਆ ਇਸ ਧਰਤੀ ਤੇ, ਤੇ ਉਸ ਆਦਰਸ਼ਾਂ ਤੇ ਉਹਨਾਂ ਕਦਰਾਂ ਕੀਮਤਾਂ ਦੀ ਰੱਖਿਆ ਲਈ ਪਿਛਲੇ ਤਿੰਨ ਸੌ ਚਾਰ ਸੌ ਸਾਲਾਂ 'ਚ ਪੰਜਾਬ ਦੀ ਧਰਤੀ ਦਾ ਚੱਪਾ ਚੱਪਾ ਆਪਦੇ ਲਹੂ ਨਾਲ ਰੰਗਿਆ। ਕੀ ਬਤੌਰ ਪੰਜਾਬੀਆਂ ਨੇ ਬਤੌਰ ਪੰਜਾਬੀ ਇਸ ਤਰ੍ਹਾਂ ਕੀਤਾ ਕਿਤੇ? ਸਿੱਖਾਂ ਦਾ ਐਡਾ ਵੱਡਾ ਦਾਅਵਾ ਹੈ, ਜੇ ਉਹਨਾਂ ਦੇ ਆਦਰਸ਼ਾਂ ਦੀ ਗੱਲ ਕਰੀਏ ਤਾਂ ਉਹ ਆਦਰਸ਼ ਉਹਨੂੰ ਕੋਈ ਵੀ ਨੈਰੋ ਨਹੀਂ ਕਹਿ ਸਕਦਾ। ਸਰਬੱਤ ਦੇ ਭਲੇ ਦੀ ਵਿਚਾਰਧਾਰਾ ਨੂੰ ਪਰਨਾ ਕੇ ਉਹ ਸਿਰਫ ਆਪਦੇ ਵਾਸਤੇ ਨਹੀਂ ਲੜਦੇ, ਉਹ ਦੂਜੇ ਵਰਗਾਂ ਦੀ ਰੱਖਿਆ ਕੀਤੀ ਉਹਨਾਂ ਨੇ ਸਾਰੇ ਇਤਿਹਾਸ ਦੇ ਵਿੱਚ। ਸੋ ਜੇ ਤੁਸੀਂ ਉਹਨਾਂ ਨੂੰ ਇਹ ਕਹਿੰਦੇ ਹੋ ਕਿ ਅਸੀਂ ਉਹਨਾਂ ਦੇ ਆਪਣਾ ਰਾਜ ਸਥਾਪਿਤ ਕਰਨ ਦੀ ਜਿਹੜੀ ਉਹਨਾਂ ਦੀ ਸਦਰ ਹੈ ਜਾਂ ਰੀਝ ਹੈ ਜਾਂ ਮੰਗ ਹੈ ਸੋਵਰੈਂਟੀ ਦੀ, ਉਹਦੀ ਤਾਂ ਅਸੀਂ ਨਹੀਂ ਸਪੋਰਟ ਕਰਦੇ, ਉਹਨੂੰ ਤਾਂ ਅਸੀਂ ਵਿਰੋਧ ਕਰਦੇ ਹਾਂ। ਉਹਨੂੰ ਧਰਮਵੀਰ ਗਾਂਧੀ ਨੇ ਉਹਨੂੰ ਕਿਹਾ ਥਿਓਕ੍ਰੈਟਿਕ ਸਟੇਟ। ਸੋ ਮੇਰੀ ਇੱਥੇ ਗੁਜ਼ਾਰਿਸ਼ ਹੈ ਡਾਕਟਰ ਧਰਮਵੀਰ ਗਾਂਧੀ ਨੂੰ, ਕਿਉਂਕਿ ਉਹ ਸਿਆਣਾ ਹੈ, ਪੜ੍ਹਿਆ ਲਿਖਿਆ, ਸੁਲਝਿਆ ਹੋਇਆ ਬੰਦਾ ਹੈ, ਕਿ ਜਿਹੜੇ ਇਸ ਤਰ੍ਹਾਂ ਦੀਆਂ ਕੈਟੇਗਰੀਜ਼ ਤੇ ਇਸ ਤਰ੍ਹਾਂ ਦੀਆਂ ਟਰਮਸ ਵਰਤਣੀਆਂ ਉਹ ਬਹੁਤ ਸੰਭਲ ਕੇ ਵਰਤਣੀਆਂ ਚਾਹੀਦੀਆਂ। ਇਹਨਾਂ ਪਿੱਛੇ ਬੜਾ ਖੂਨੀ ਇਤਿਹਾਸ ਹੁੰਦਾ ਹੈ ਅਜਿਹੇ ਟਰਮਸ ਪਿੱਛੇ। ਇਹ ਥਿਓਕ੍ਰੈਟਿਕ ਟਰਮ ਇਹ ਕਿਹਨੇ ਘੜੀ ਹੈ ਤੇ ਇਤਿਹਾਸ 'ਚ ਇਹ ਕਿਹਦੇ ਖਿਲਾਫ ਕਿਵੇਂ ਵਰਤੀ ਗਈ ਹੈ, ਇਹ ਇਤਿਹਾਸ ਦੀ ਜਾਣਕਾਰੀ ਤੋਂ ਬਿਨਾਂ ਇਹ ਟਰਮ ਵਰਤ ਲੈਣੀ ਅੱਜ ਸਿੱਖਾਂ ਦੇ ਖਿਲਾਫ ਤੇ ਸਿੱਖਾਂ ਦੀਆਂ ਇੱਕ ਇੰਨੀਆਂ ਜੈਨੂਨ ਆਪਦੀਆਂ ਸਰੋਕਾਰ ਮੰਗਾਂ, ਉਹਨਾਂ ਦੀਆਂ ਐਸਪੀਰੇਸ਼ਨਸ ਤੇ ਉਹਨਾਂ ਨੂੰ ਇੱਕੋ ਹੀ ਟਰਮ ਦੇ ਨਾਲ ਥਿਓਕ੍ਰੈਟਿਕ ਰਾਜ ਦੇ ਕਹਿ ਕੇ ਉਸ ਨੂੰ ਪਾਸੇ ਕਰ ਦੇਣਾ ਤੇ ਉਹਨੂੰ ਰੱਦ ਕਰ ਦੇਣਾ, ਇਹ ਕੋਈ ਚੰਗੀ ਗੱਲ ਨਹੀਂ। ਸੋ ਇਹ ਥਿਓਕ੍ਰੈਟਿਕ ਰਾਜ ਇਹ ਅਮਰੀਕਾ ਜਾਂ ਪੱਛਮ ਦੇ ਲੋਕਾਂ ਨੇ ਇਸਲਾਮ ਦੇ ਖਿਲਾਫ ਲੜਨ ਵਾਸਤੇ ਇਹ ਇੱਕ ਟਰਮ ਘੜੀ ਹੈ ਤੇ ਇਹਦੀ ਵਰਤੋਂ ਇਸ ਤਰ੍ਹਾਂ ਹੀ ਹੋ ਰਹੀ ਹੈ। ਇਸ ਗੱਲ 'ਚ ਕੋਈ ਸ਼ੱਕ ਨਹੀਂ ਕਿ ਮੁਸਲਮਾਨਾਂ ਨੇ ਜਿਹੜੇ ਜ਼ਿਆਦਾਤਰ ਰਾਜ ਸਿਰਜੇ ਨੇ ਉਹ ਥਿਓਕ੍ਰੈਟਿਕ ਜਾਂ ਡਿਕਟੇਟੋਰੀਅਲ ਜਾਂ ਫਾਸਿਸਟ ਕਿਸਮ ਦੇ ਸੀ।
ਪਰ ਕੀ ਅਮਰੀ ਤੁਸੀਂ ਇਹ ਗੱਲ ਨਾਲ ਸਹਿਮਤ ਹੋਵੋਗੇ ਕਿ ਅਮਰੀਕਾ ਇੱਕ ਡੈਮੋਕ੍ਰੇਟਿਕ ਹੈ ਤੇ ਜਿਹੜੇ ਇਸਲਾਮਿਕ ਕੰਟਰੀ ਨੇ ਉਹ ਥਿਓਕ੍ਰੇਟਿਕ ਨੇ? ਕਿਉਂਕਿ ਆਮ ਤੌਰ ਤੇ ਇਸ ਤਰ੍ਹਾਂ ਹੀ ਇਹ ਪੜ੍ਹਾਇਆ ਜਾਂਦਾ ਹੈ, ਪ੍ਰਚਾਰਿਆ ਜਾਂਦਾ ਹੈ, ਇਸ ਤਰ੍ਹਾਂ ਹੀ ਕਿਹਾ ਜਾਂਦਾ ਹੈ। ਇਸ 'ਚ ਮੇਰੀ ਡਾਕਟਰ ਧਰਮਵੀਰ ਗਾਂਧੀ ਨੂੰ ਇੱਕ ਬੜੀ ਨਿਮਰ ਬੇਨਤੀ ਹੈ ਕਿ ਬਹੁਤਾ ਨਹੀਂ, ਉਹ ਦੋ ਛੋਟੀਆਂ-ਛੋਟੀਆਂ ਕਿਤਾਬਾਂ ਪੜ੍ਹ ਲਏ ਜੇ। ਇੱਕ ਤਾਂ ਉੱਥੋਂ ਦੀ ਇੱਕ ਬਲੈਕ ਵਕੀਲ ਹੈ ਮਿਸ਼ੇਲ ਅਲੈਗਜ਼ੈਂਡਰ, ਉਹਨੇ ਛੋਟੀ ਜਿਹੀ ਕਿਤਾਬ ਲਿਖੀ ਹੈ ਨਿਊ ਜਿਮ ਕਰੋ ਰੀਸੈਂਟਲੀ। ਇੱਕ ਹੋਰ ਸਟੀਵਨਸਨ ਨਾਂ ਦੇ ਵਕੀਲ ਨੇ, ਕਾਲੇ ਨਹੀਂ, ਜਸਟ ਪ੍ਰਾਈਸਟ, ਛੋਟੀ ਜਿਹੀ ਕਿਤਾਬ ਉਹ ਹੈ। ਜੇ ਉਸ ਕਿਤਾਬ ਤੇ ਝਾਤੀ ਮਾਰ ਲੇ ਇੱਕ ਵਾਰ, ਮੇਰਾ ਖਿਆਲ ਨਹੀਂ ਫਿਰ ਉਹ ਅਮਰੀਕਾ ਨੂੰ ਡੈਮੋਕ੍ਰੇਟਿਕ ਕਹਿ ਸਕੂ, ਕਿਉਂਕਿ ਕਾਲੇ ਲੋਕਾਂ ਦੀ ਉੱਥੇ ਜੋ ਹਾਲਤ ਹੈ ਅੱਜ, ਕੱਲਾ ਇਹ ਨਹੀਂ ਕਿ ਗੁਲਾਮੀ ਦੇ ਪੀੜ 'ਚ ਜੋ ਹਾਲਤ ਸੀ, ਅੱਜ ਵੀ ਜੋ ਹਾਲਤ ਹੈ, ਉਸ ਨੂੰ ਦੇਖ ਕੇ ਅਸੀਂ ਕਹੀਏ ਦੁਨੀਆ ਦੇ ਐ ਦੇਸ਼ਾਂ ਦੀ ਵੰਡ ਕਰ ਲਈਏ ਵੀ ਉਹ ਡੈਮੋਕ੍ਰੇਟਿਕ ਨੇ, ਉਹ ਥਿਓਕ੍ਰੇਟਿਕ ਨੇ। ਸੋ ਜਮਹੂਰੀਅਤ ਕਿਤੇ ਵੀ ਖਤਮ ਕੀਤੀ ਜਾਂਦੀ ਹੈ ਕਿਸੇ ਵੀ ਨਾਂ ਹੇਠ ਤੇ ਕਿਸੇ ਵੀ ਵਿਚਾਰਧਾਰਾ ਦੇ ਝੰਡੇ ਹੇਠ, ਭਾਵੇਂ ਕਮਿਊਨਿਸਟਾਂ ਦੇ ਰਾਜ ਅਸੀਂ ਦੇਖ ਚੁੱਕੇ ਹਾਂ। ਸੋ ਇਸ ਕਰਕੇ ਇਹਨਾਂ ਟਰਮਾਂ ਦੀ ਇਸ ਤਰ੍ਹਾਂ ਵਰਤੋਂ ਨਹੀਂ ਕਰਨੀ ਚਾਹੀਦੀ। ਡਾਕਟਰ ਧਰਮਵੀਰ ਗਾਂਧੀ ਨੇ ਜਿਹੜੀ ਆਪਣੀ ਸਪੀਚ ਦਿੱਤੀ ਸੀ ਪਾਰਲੀਮੈਂਟ ਦੇ ਵਿੱਚ, ਪਾਰਟੀ ਵੱਲੋਂ ਜਿਹੜੀ ਪਾਲਿਸੀ ਸਟੇਟਮੈਂਟ ਸੀ, ਉਹਦੇ ਵਿੱਚ ਵੀ ਬੜੇ ਸਟਲ ਢੰਗ ਨਾਲ ਸਿੱਖਾਂ ਦੀ ਜਿਹੜੀ ਪਿਛਲੇ ਪੀੜ ਦੇ ਵਿੱਚ ਐਡਾ ਖੂਨੀ ਸੰਘਰਸ਼ ਲੜਨਾ ਪਿਆ, ਉਹਨੂੰ ਡੈਮੋਨਾਈਜ਼ ਕੀਤਾ ਗਿਆ ਸੀ, ਉਸੇ ਤਰਜ਼ ਤੇ ਜਿਵੇਂ ਬਾਕੀ ਪਾਰਟੀਆਂ ਕਰਦੀਆਂ ਨੇ। ਸੋ ਸਿੱਖਾਂ ਦੀ ਇੱਕ ਐਡੀ ਹਕੀਕੀ, ਜੈਨੂਅਨ ਤੇ ਵਾਜਬ ਗੱਲ ਨੂੰ ਪ੍ਰਵਾਨ ਨਾ ਕਰਨਾ ਤੇ ਇੱਕ ਕਲਪਿਤ, ਫਰਜ਼ੀ ਤੇ ਜਾਲੀ ਪੰਜਾਬੀ ਦਾ ਸੰਕਲਪ ਖੜਾ ਕਰਕੇ ਉਹਦੇ ਉੱਤੇ ਮਤਲਬ ਮਸ਼ਕਾਂ ਕਰਨੀਆਂ ਇਸ ਤਰ੍ਹਾਂ ਦੀਆਂ ਰਾਜਸੀ, ਇਹਦੇ ਚੋਂ ਕੁਝ ਵੀ ਨਿਕਲਣ ਵਾਲਾ ਨਹੀਂ। ਸੋ ਇੱਥੇ ਮਤਲਬ ਇਹ ਗੱਲ ਕਲੀਅਰ ਕੱਟ ਲੈ ਕੇ ਆਉਣੀ ਪਊ, ਇੱਥੇ ਫੈਡਰਲਿਜ਼ਮ ਉਸ ਕਿਸਮ ਦਾ, ਕਿਉਂਕਿ ਇੱਕ ਫੈਸ਼ਨ ਬਣ ਗਿਆ ਅੱਜ ਕਿ ਹਿੰਦੁਸਤਾਨ ਨੂੰ ਫੈਡਰਲ ਬਣਾਇਆ ਜਾਵੇ। ਠੀਕ ਹੈ, ਇਹ ਗੱਲ ਬਿਲਕੁਲ ਠੀਕ ਹੈ ਕਿ ਹਿੰਦੁਸਤਾਨ ਫੈਡਰਲ ਹੋਣਾ ਚਾਹੀਦਾ, ਪਰ ਫੈਡਰਲ ਕਿਹੋ ਜਿਹਾ? ਇਹਦੇ 'ਚ ਇੱਥੋਂ ਦੀ ਜਿਹੜੀਆਂ ਆਪਦੀਆਂ ਵਿਸ਼ੇਸ਼ਤਾਵਾਂ ਉਹ ਧਿਆਨ 'ਚ ਰੱਖਣੀਆਂ ਪੈਣਗੀਆਂ। ਇੱਕ ਸਭ ਤੋਂ ਉੱਭਰਵੀਂ ਵਿਸ਼ੇਸ਼ਤਾ ਇਹ ਹੈ ਕਿ ਇੱਥੇ ਸਿਰਫ ਵੱਖੋ ਵੱਖਰੇ ਸੱਭਿਆਚਾਰ, ਵੱਖੋ ਵੱਖਰੀਆਂ ਕੌਮੀਅਤਾਂ, ਵੱਖੋ ਵੱਖਰੇ ਧਰਮ ਜਾਂ ਵੱਖੋ ਵੱਖਰੀਆਂ ਸੱਭਿਅਤਾਵਾਂ ਜਾਂ ਨਸਲਾਂ, ਸਿਰਫ ਇੰਨੀ ਗੱਲ ਨਹੀਂ। ਇੱਥੇ ਇੱਕ ਇਹੋ ਜਿਹਾ ਸਿਸਟਮ ਪ੍ਰਚਲਿਤ ਕੀਤਾ ਬ੍ਰਾਹਮਣਵਾਦ ਨੇ, ਜਿਹਨੂੰ ਜਾਤ ਪਾਤ ਕਹਿੰਦੇ ਆ, ਉਸ ਨੂੰ ਅੱਖੋਂ ਪਰੋਖੇ ਕਰਕੇ ਤੁਸੀਂ ਇਹੋ ਜਿਹੇ ਕੋਈ ਹੱਲ ਲੈ ਕੇ ਆਓਗੇ ਤਾਂ ਉਹਦੇ ਨਾਲ ਜਿਹੜੇ ਬੰਦੇ ਇਸ ਸਮਾਜ ਦੇ ਸਭ ਤੋਂ ਵੱਧ ਪੀੜਤ ਆ, ਸਭ ਤੋਂ ਵੱਧ ਜ਼ੁਲਮਾਂ ਦਾ ਸ਼ਿਕਾਰ ਹੋਏ ਨੇ ਤੇ ਹੋ ਰਹੇ ਨੇ, ਉਹਨਾਂ ਦੀ ਮੁਕਤੀ ਦਾ ਰਾਹ ਨਹੀਂ ਨਿਕਲਣਾ। ਪੰਜਾਬ ਨੂੰ ਵੱਧ ਅਧਿਕਾਰ ਦੇ ਕੇ ਵੀ ਜਿਹੜੇ ਦਲਿਤ ਹੈ, ਉਹਨਾਂ ਦੇ ਉੱਤੇ ਅੱਪਰ ਕਾਸਟ ਦੀ ਡੋਮੀਨੇਸ਼ਨ ਖਤਮ ਨਹੀਂ ਹੋਣੀ। ਸੋ ਅੱਪਰ ਕਾਸਟ ਹਿੰਦੂ ਜਿਹੜਾ ਹੈ, ਉਹ ਕੀ ਕਰਦਾ? ਇੱਕ ਤਾਂ ਉਹ ਦਲਿਤਾਂ ਤੇ ਜ਼ਬਰ ਕਰਦਾ, ਭਾਵੇਂ ਉਹ ਗੁਜਰਾਤ 'ਚ ਹੋਵੇ, ਭਾਵੇਂ ਮਹਾਰਾਸ਼ਟਰ 'ਚ ਹੋਵੇ, ਭਾਵੇਂ ਤਾਮਿਲਨਾਡੂ 'ਚ ਹੋਵੇ। ਸੋ ਜਿਹੜੇ ਧੋਤੀਆਂ ਵਾਲੇ ਕਹਿੰਦਾ ਡਾਕਟਰ ਧਰਮਵੀਰ ਗਾਂਧੀ ਕਿ ਉਹ ਵੰਨ ਸੁਵੰਨਤਾ ਦੇ ਪ੍ਰਤੀਕ ਹੈ, ਸਿੰਬੋਲਾਈਜ਼ ਕਰਦੇ ਆ ਯੂਨਿਟੀ ਨੂੰ, ਉਹਨਾਂ ਦਾ ਜਿਹੜਾ ਕਾਸਟ ਪ੍ਰੋਫਾਈਲ ਦੱਸੇ ਕਿ ਇਸ ਪਾਰਲੀਮੈਂਟ ਦੇ ਵਿੱਚ ਦਲਿਤਾਂ ਦੀ ਨੁਮਾਇੰਦਗੀ ਕਿੰਨੀ ਕੁ ਹੈ। ਜੇ ਰਿਜ਼ਰਵੇਸ਼ਨ ਨਾ ਹੋਵੇ, ਇੱਕ ਵੀ ਜਨਰਲ ਸੀਟ ਤੋਂ ਹਿੰਦੁਸਤਾਨ ਦੀ ਤੋਂ ਅੱਜ ਤੱਕ ਕਦੇ ਕੋਈ ਦਲਿਤ ਜਿੱਤ ਕੇ ਨਹੀਂ ਆਇਆ। ਸੋ ਇੰਨੀ ਕੋਝੀ ਹਕੀਕਤ, ਇਹਨੂੰ ਅੱਖੋਂ ਪਰੋਖੇ ਕਰਨਾ, ਸੋ ਜਿਹੜੀ ਅੱਪਰ ਕਾਸਟ ਹਿੰਦੂ ਡੋਮੀਨੇਸ਼ਨ ਹੈ, ਉਹਦੇ ਸਾਰੇ ਜਿਹੜੇ ਕੋਝੇ ਰੂਪ ਹੈ ਉਹਨਾਂ ਨੂੰ ਨਾ ਪਛਾਣਨਾ, ਉਹਦੇ ਸ਼ਿਕਾਰ ਦਲਿਤ ਵਰਗ ਵੀ ਹੈ, ਉਹਦੇ ਸ਼ਿਕਾਰ ਟ੍ਰਾਈਬਲ ਲੋਕ ਵੀ ਨੇ, ਉਹਦੇ ਸ਼ਿਕਾਰ ਘੱਟ ਗਿਣਤੀਆਂ, ਧਾਰਮਿਕ ਘੱਟ ਗਿਣਤੀਆਂ ਵੀ ਹੈ। ਸੋ ਇਹਨਾਂ ਸਾਰੇ ਲੋਕਾਂ ਦੇ ਹਿੱਤਾਂ ਵਾਸਤੇ ਉਹਨਾਂ ਕੋਲੇ ਕੀ ਪ੍ਰੋਗਰਾਮ ਹੈ? ਬੜੀ ਮੋਟੀ ਜਿਹੀ ਗੱਲ ਕਰੀਏ ਕਿ ਪੰਜਾਬ ਦੇ ਸਿੱਖਾਂ ਵਾਸਤੇ ਜਿਹੜੇ ਸੰਤਾਲੀ ਤੋਂ ਲੜ ਰਹੇ ਨੇ, ਡਾਕਟਰ ਧਰਮਵੀਰ ਗਾਂਧੀ ਨੂੰ ਤਾਂ ਅਜੇ ਚਾਰ ਮਹੀਨੇ ਪਹਿਲਾਂ ਦਿੱਲੀ ਦੇ ਸੂਬੇਦਾਰ ਨਜ਼ਰ ਆਉਣ ਲੱਗੇ ਨੇ, ਤੇ ਸਿੱਖ ਤਾਂ ਦਿੱਲੀ ਦੇ ਸੂਬੇਦਾਰਾਂ ਦੀਆਂ ਮਾਰਾਂ, ਵਧੀਕੀਆਂ ਤੇ ਬੇਇਨਸਾਫੀਆਂ ਉੱਨੀ ਸੌ ਸੰਤਾਲੀ ਤੋਂ ਝੱਲਦੇ ਆ ਰਹੇ ਨੇ। ਉਹਨਾਂ ਸੂਬੇਦਾਰਾਂ ਬਾਰੇ ਕਦੇ ਗੱਲ ਨਹੀਂ ਕੀਤੀ। ਇਹ ਸੂਬੇਦਾਰ ਬੜੇ ਛੋਟੇ ਨੇ, ਇਹਨਾਂ ਦੀ ਹੈਸੀਅਤ ਬੜੀ ਛੋਟੀ ਹੈ, ਤੇ ਪੋਲਿਟਿਕਸ ਦੇ ਵਿੱਚ ਜਿਹੜੀ ਪੋਲੀਟੀਕਲ ਸੈਂਸ ਆਫ ਪ੍ਰਪੋਰਸ਼ਨ ਇਹ ਰੱਖ ਕੇ ਨਾ ਚੱਲਣਾ ਕਈ ਵਾਰ ਨੇਕ ਇਰਾਦਿਆਂ ਦੇ ਬਾਵਜੂਦ ਬੜੇ ਗਲਤ ਸਿੱਟਿਆਂ ਵੱਲ ਨੂੰ ਲੈ ਜਾਂਦਾ। ਲੜਨਾ ਚਾਹੀਦਾ ਜੋ ਕੁਝ ਕੇਜਰੀਵਾਲ ਕਰ ਰਿਹਾ ਹੈ, ਜਿਸ ਢੰਗ ਨਾਲ ਪਾਰਟੀ ਚਲਾ ਰਿਹਾ ਹੈ, ਪਰ ਇਹ ਦਿੱਲੀ ਦੇ ਸੂਬੇਦਾਰ ਕੱਲਾ ਦੁਰਗੇਸ਼ ਪਾਠਕ ਤੇ ਸੰਜੇ ਸਿੰਘ ਨਹੀਂ, ਉਹ ਬੜੀਆਂ ਅਦ੍ਰਿਸ਼ਟ ਤੰਦਾਂ ਨਾਲ ਦਿੱਲੀ ਨੇ ਕੰਟਰੋਲ ਕੀਤਾ ਹੋਇਆ, ਅੱਜ ਨਹੀਂ ਕੀਤਾ, ਇਹ ਸੰਤਾਲੀ ਤੋਂ ਕੀਤਾ ਹੋਇਆ। ਤੇ ਉਹ ਅਦ੍ਰਿਸ਼ਟ ਤੰਦਾਂ ਦੀ ਉਹ ਗੱਲ ਨਾ ਕਰਨੀ ਤੇ ਇਹ ਭੁਲੇਖਾ ਪਾਲ ਲੈਣਾ ਕਿ ਜੇ ਸੰਜੇ ਸਿੰਘ ਤੇ ਦੁਰਗੇਸ਼ ਪਾਠਕ ਨੂੰ ਇੱਥੋਂ ਭਜਾ ਦਈਏ ਤੇ ਪੰਜਾਬ ਫਿਰ ਆਪਦੇ ਸੁਤੰਤਰ ਹੋ ਜਾਊਗਾ ਆਪਦੇ ਫੈਸਲੇ ਲੈਣ ਲਈ, ਇਹ ਬਹੁਤ ਹੀ ਭਰਮ ਦਾ ਸ਼ਿਕਾਰ ਹੋਣਾ ਹੈ। ਸੋ ਇਹ ਜਿਹੜਾ ਰਾਈਟ ਹੈ, ਜਿਹੜਾ ਉਹ ਪੰਜਾਬ ਦੇ ਲੋਕਾਂ ਵਾਸਤੇ ਮੰਗਦਾ ਕਿ ਪੰਜਾਬ ਦੇ ਲੋਕ ਆਪਦੀ ਹੋਣੀ ਦੇ ਫੈਸਲੇ ਆਪ ਕਰਨ, ਇਹੀ ਅਧਿਕਾਰ ਸਿੱਖਾਂ ਨੂੰ ਦੇਣ ਤੋਂ ਉਹਦਾ ਕੀ ਆਧਾਰ ਹੈ? ਕੀ ਦਲੀਲ ਹੈ ਉਹਦੇ ਕੋਲੇ ਵੀ ਸਿੱਖਾਂ ਨੂੰ ਇਹ ਅਧਿਕਾਰ ਨਹੀਂ ਦਿੱਤਾ ਜਾ ਸਕਦਾ? ਪੰਜਾਬੀਆਂ ਨੇ ਉਦੋਂ ਵੱਡੇ ਮਾਅਰਕੇ ਦਾਅਵੇ, ਪੰਜਾਬੀਆਂ ਦੇ ਉਦੋਂ ਵੱਡੀਆਂ ਪ੍ਰਾਪਤੀਆਂ ਕੀ ਨੇ ਜਿਹੜੀਆਂ ਸਿੱਖਾਂ ਦੀਆਂ ਨਹੀਂ?
ਸੋ ਸਿੱਖਾਂ ਨੇ ਬਹੁਤ ਲਹੂ ਡੋਲ੍ਹਿਆ, ਸਿਰਫ ਆਪਦੇ ਵਾਸਤੇ ਨਹੀਂ, ਹੋਰਨਾਂ ਵਰਗਾਂ ਵਾਸਤੇ ਵੀ, ਕਿਉਂਕਿ ਉਹਨਾਂ ਦਾ ਧਰਮ ਹੀ ਇਹ ਸਿਖਾਉਂਦਾ ਉਹਨਾਂ ਨੂੰ। ਉਹਨਾਂ ਪ੍ਰਤੀ ਇਮਾਨਦਾਰ ਹੋਵੋ। ਆ ਛੱਡੋ ਤਅੱਸਬ ਸਾਰੇ ਜੋ ਨਾਲ ਲਈ ਫਿਰਦੇ ਹੋ ਤੇ ਉਹਨਾਂ ਦੀ ਪੀੜ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਇਹ ਸੋ ਇਹ ਕਹਿ ਕੇ ਜਾਂ ਇਹ ਧਾਰ ਕੇ ਚੱਲ ਪੈਣਾ ਕਿ ਇਹਨਾਂ ਨੂੰ ਐਕਸਪਲੋਇਟ ਕੀਤਾ ਜਾ ਸਕਦਾ ਪੋਲੀਟੀਕਲੀ, ਇਹ ਉਸੇ ਕਤਾਰ 'ਚ ਫਿਰ ਜਾ ਖੜੇ ਕਰਨਾ। ਕਿਉਂਕਿ ਅੱਜ ਜਿਸ ਮਾਹੌਲ 'ਚ ਗੱਲ ਹੋ ਰਹੀ ਹੈ, ਉਹ ਪੰਜਾਬ ਦੇ ਜਾਂ ਸਿੱਖਾਂ ਦੇ ਜਾਂ ਇਤਿਹਾਸ ਦੇ ਇੱਕ ਬੜਾ ਨਾਜ਼ੁਕ ਪੜਾਅ ਆ ਚੁੱਕਿਆ ਹੈ, ਜਿੱਥੇ ਇੱਕ ਪਾਸੇ ਸੁਖਬੀਰ ਬਾਦਲ ਜਾਂ ਉਹਦਾ ਅਕਾਲੀ ਦਲ ਆਪਦੀ ਸੱਤਾ ਕਾਇਮ ਰੱਖਣ ਵਾਸਤੇ, ਰਿਟੇਨ ਕਰਨ ਵਾਸਤੇ ਪੂਰੀਆਂ ਕੋਸ਼ਿਸ਼ਾਂ ਕਰ ਰਹੇ ਨੇ, ਜਿਨ੍ਹਾਂ ਨੇ ਪੰਜਾਬ ਦਾ ਐਡਾ ਉਜਾੜਾ ਕਰਤਾ, ਪੰਜਾਬ ਦੀਆਂ ਜੋ ਸਾਰੀਆਂ ਜਿਹਤੇ ਮਾਣ ਕੀਤਾ ਜਾ ਸਕਦਾ ਸੀ ਉਹ ਸਾਰੀਆਂ ਚੀਜ਼ਾਂ ਇੱਕ ਇੱਕ ਕਰਕੇ ਤਬਾਹ ਕਰਤੀਆਂ, ਤੇ ਜੇ ਦੁਬਾਰਾ ਤਾਕਤ ਚ ਆਉਂਦੇ ਨੇ ਤਾਂ ਸ਼ਾਇਦ ਕਈ ਪੁਸ਼ਤਾਂ ਤੱਕ ਵੀ ਪੰਜਾਬ ਮੁੜ ਕੇ ਸੱਟ ਤੋਂ ਨਾ ਸੰਭਲ ਸਕੇ। ਖਾਸ ਕਰਕੇ ਸਿੱਖ ਕੌਮ ਦਾ ਜੋ ਘਾਣ ਉਹਨਾਂ ਨੇ ਕੀਤਾ, ਉਹ ਇਤਿਹਾਸ 'ਚ ਕਦੇ ਮਾਫ ਨਹੀਂ ਕੀਤਾ ਜਾ ਸਕਦਾ। ਇੱਕ ਪਾਸੇ ਉਹਨਾਂ ਦੀਆਂ ਕੋਸ਼ਿਸ਼ਾਂ, ਦੂਜੇ ਪਾਸੇ ਕਾਂਗਰਸ ਪਾਰਟੀ ਨੇ ਪੂਰਾ ਜ਼ੋਰ ਲਾਇਆ ਹੈ ਮੁੜ ਕੇ ਸੱਤਾ ਦੇ ਵਿੱਚ ਆਉਣ ਨੂੰ। ਉਹ ਕਾਂਗਰਸ ਪਾਰਟੀ ਜਿਹਨੇ ਸੰਤਾਲੀ ਤੋਂ ਲੈ ਕੇ ਅੱਜ ਤੱਕ ਲਗਾਤਾਰ ਸਿੱਖਾਂ ਦੇ ਨਾਲ ਪੈਰ ਪੈਰ ਤੇ ਵਿਰੋਧ, ਵਿਤਕਰਾ, ਬੇਇਨਸਾਫੀ, ਜ਼ੁਲਮ ਕਮਾਇਆ, ਇਹ ਉਹ ਕੋਸ਼ਿਸ਼ਾਂ ਕਰ ਰਹੀ ਹੈ। ਤੇ ਤੀਜੇ ਪਾਸੇ ਕੇਜਰੀਵਾਲ ਵੱਲੋਂ ਵੀ ਪੂਰਾ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪੰਜਾਬ ਨੂੰ ਜੰਪਿੰਗ ਬੋਰਡ ਬਣਾ ਕੇ ਮੈਂ ਆਪਣੇ ਪ੍ਰਾਈਮ ਮਿਨਿਸਟਰ ਬਣਨ ਦੇ ਸੁਪਨੇ ਪੂਰੇ ਕਰ ਸਕਾਂ। ਸੋ ਇਹ ਸਾਰੇ ਪ੍ਰਸੰਗ ਦੇ ਵਿੱਚ ਇਹ ਜਿਹੜਾ ਨਵਾਂ ਰਾਜਸੀ ਫਰੰਟ ਬਣਾ ਕੇ ਆ ਰਹੇ, ਉਹਨਾਂ ਨੂੰ ਬਹੁਤ ਸੋਚਣਾ ਪਊ ਤੇ ਜਵਾਬ ਦੇਣਾ ਪਊ ਕੁਝ ਠੋਸ ਗੱਲਾਂ ਦਾ ਕਿ ਇਹਨਾਂ ਸਾਰੀਆਂ ਤਾਕਤਾਂ ਨਾਲ ਕਿਸ ਆਧਾਰ ਤੇ ਖੜ ਕੇ ਲੜਨਗੇ ਭਲਾ। ਅਜੇ ਤੱਕ ਉਹ ਆਧਾਰ ਨਹੀਂ ਦੇ ਰਹੇ, ਜ਼ਬਾਨੀ ਕਲਾਮੀ ਗੱਲਾਂ ਕਰ ਰਹੇ ਨੇ। ਖਾਸ ਕਰਕੇ ਇਸ ਲੜਾਈ 'ਚ ਮੁੱਖ ਧਿਰ ਸਭ ਤੋਂ ਉਹ ਸਿੱਖ ਹੋਣਗੇ ਤੇ ਸਿੱਖਾਂ ਨਾਲ ਪਿਛਲੇ ਸਮੇਂ 'ਚ ਹੋਈਆਂ ਵਧੀਕੀਆਂ, ਬੇਇਨਸਾਫੀਆਂ ਬਾਰੇ ਉਹਨਾਂ ਕੋਲੇ ਕੀ ਹੈ, ਕੀ ਪਹੁੰਚ ਹੈ, ਕੀ ਸਮਝ ਹੈ, ਤੇ ਅਗਾਂਹ ਨੂੰ ਸਿੱਖਾਂ ਦੇ ਨਾਲ ਦੁਬਾਰਾ ਅਜਿਹਾ ਨਾ ਵਾਪਰੇ ਤੇ ਸਿੱਖ ਆਪਦੀ ਹੋਣੀ ਦੇ ਫੈਸਲੇ ਆਪ ਕਰਨ। ਸੋ ਸਿੱਖਾਂ ਦਾ ਜੇ ਇੱਕ ਵਰਗ ਆਪਣੇ ਗੁਰੂ ਸਾਹਿਬਾਨ ਤੋਂ ਪ੍ਰੇਰਿਤ ਹੋ ਕੇ ਹਲੇਮੀ ਰਾਜ ਕਾਇਮ ਕਰਕੇ ਇਹ ਸਾਰੇ ਦੁਨੀਆ ਦੇ ਸਾਹਮਣੇ ਇੱਕ ਮਾਡਲ ਸਿਰਜਣਾ ਚਾਹੁੰਦਾ ਹੈ, ਜਿਵੇਂ ਕੇਜਰੀਵਾਲ ਸਿਰਜਣਾ ਚਾਹੁੰਦਾ ਕਿ ਮੈਂ ਪੰਜਾਬ ਦੇ ਵਿੱਚ ਆਪਣਾ ਰਾਜ ਕਾਇਮ ਕਰਕੇ ਉੱਥੋਂ ਦੇ ਮਾਡਲ ਸਿਰਜ ਕੇ ਮੈਂ ਫਿਰ ਅਗਲੀਆਂ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਉਹਦੇ ਵਿੱਚ ਪ੍ਰਾਈਮ ਮਿਨਿਸਟਰ ਦੀ ਦਾਅਵੇਦਾਰੀ ਕਰਨੀ ਹੈ।
ਉਹਦਾ ਉਹਦਾ ਇਹ ਦਾਅਵਾ ਕਿਹੜੀ ਗੱਲ ਤੇ ਆਧਾਰਿਤ ਹੈ? ਉਹਦੇ ਕੋਲੇ ਕਿਹੜੀ ਸੋਚ, ਕਿਹੜੀ ਵਿਚਾਰਧਾਰਾ, ਕਿਹੜਾ ਫਲਸਫਾ ਐਡਾ ਵੱਡਾ? ਪਰ ਸਿੱਖਾਂ ਕੋਲੇ ਸਾਰਾ ਕੁਝ ਹੈ। ਸੋ ਸਿੱਖਾਂ ਨੂੰ ਉਹ ਮੌਕਾ ਨਾ ਦੇਣਾ, ਇਹ ਡਿਨਾਈ ਕਰਨਾ, ਇਹਦਾ ਆਧਾਰ ਦੱਸਣਾ ਪਊ। ਸੋ ਇੰਨੀ ਇੱਕ ਨਿਮਰ ਬੇਨਤੀ ਹੈ ਡਾਕਟਰ ਧਰਮਵੀਰ ਗਾਂਧੀ ਨੂੰ, ਪੂਰਾ ਉਹਦਾ ਪਿਆਰ ਤੇ ਸਤਿਕਾਰ ਨਾਲ। ਤੇ ਮੇਰਾ ਖਿਆਲ ਹੈ ਕਿ ਉਹ ਸਾਰੀ, ਇਹ ਇਕੱਲੀ ਧਰਮਵੀਰ ਗਾਂਧੀ ਨੂੰ ਨਹੀਂ, ਇਹ ਜੋ ਵੀ ਉਹ ਸਾਰਾ ਨਵਾਂ ਪੰਥ ਜੁੜ ਰਿਹਾ ਹੈ ਇੱਕ, ਉਹਨਾਂ ਸਾਰਿਆਂ ਸਾਹਮਣੇ ਇਹ ਸਵਾਲ ਕਿ ਉਹ ਇਹਨਾਂ ਸਾਰੀਆਂ ਗੱਲਾਂ ਦੇ ਜਵਾਬ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।